ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਹਲਕੇ 'ਚ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਲਗਭਗ ਗੋਡੇ ਗੋਡੇ, 2-2, 3-3 ਫੁੱਟ ਸਾਰੀਆਂ ਫਸਲਾਂ 'ਚ ਭਰ ਚੁੱਕਿਆ ਤੇ ਸਭ ਤੋਂ ਵੱਧ ਨੁਕਸਾਨ ਹੋਇਆ ਗਾ ਬਾਰਡਰ ਏਰੀਏ ਤੇ ਪਿੰਡ ਅਨਾਇਤਪੁਰੇ ਦੇ ਵਿੱਚ ਜੀ। ਤੇ ਇੱਥੇ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਵੀਰ ਦਾ, ਜਿਸ ਦੀ ਮੰਨ ਲਓ ਲਗਭਗ 25-26 ਏਕੜ ਜਿਹੜੀ ਫਸਲ ਆ, ਬਿਲਕੁਲ ਤਬਾਹ ਹੋ ਚੁੱਕੀ ਆ। ਤੁਹਾਡੇ ਸਾਹਮਣੇ ਹਾਲਾਤ ਨੇ ਜਿਹੜੇ ਤੁਹਾਨੂੰ ਦਿਖ ਰਹੇ ਨੇ। ਹਲੇ ਵੀ ਪਾਣੀ ਜਿਹੜਾ ਲਗਾਤਾਰ ਆ, ਪਾਣੀ ਦਾ ਵਹਾਅ ਗਾ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਤੇ ਇਸ ਕਰਕੇ ਇੱਥੇ ਜਿਹੜੀ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿੱਥੇ ਆਪਾਂ ਸਾਡੇ ਭਾਈਚਾਰੇ ਨਾਲ, ਪੰਜਾਬੀ ਭਾਈਚਾਰੇ ਨਾਲ ਹਰ ਥਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ, ਜਿੱਥੇ ਅਸੀਂ ਇਹਨਾਂ ਦੇ ਲਈ ਭੋਜਨ ਜਾਂ ਹੋਰ ਦਵਾਈਆਂ ਪਹੁੰਚਾਉਂਦੇ ਹਾਂ, ਤੇ ਨਾਲ ਦੇ ਨਾਲ ਸਾਨੂੰ ਕੀ ਹੈਗਾ, ਜਿਵੇਂ ਪਸ਼ੂਆਂ ਦੇ ਲਈ ਚਾਰਾ ਜਾਂ ਦਵਾਈਆਂ, ਹੋਰ ਬਹੁਤ ਕੁਝ ਪਹੁੰਚਾਉਣ ਦੀ ਲੋੜ ਆ। ਹੁਣ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ, ਉਸ ਵੀਰ ਨਾਲ। ਮੈਂ ਬੇਨਤੀ ਕਰਦਾ ਕਿ ਤੁਹਾਡਾ ਕੀ ਕੁਛ ਨੁਕਸਾਨ ਹੋਇਆ ਵੀਰ ਜੀ?
ਵੀਰ ਜੀ, 19 ਏਕੜ ਦਾ ਤੇ ਸਾਈਲੇਜ ਖਰਾਬ ਹੋ ਗਿਆ। 26 ਏਕੜ ਜੀਰੀ ਆ ਜਿਹੜੀ 10 ਕੁ ਦਿਨ ਚ ਮਤਲਬ ਕੱਟਣ ਵਾਲੀ ਸੀ, ਉਹ ਵੀ ਤਬਾਹ ਹੋ ਗਈ ਆ। ਪਸ਼ੂਆਂ ਦੀ ਫੀਡ ਦਾ ਨੁਕਸਾਨ ਹੋ ਗਿਆ ਸਾਰਾ, ਮਤਲਬ ਅੱਧੇ ਪਸ਼ੂ ਖਰਾਬ ਹੋ ਗਿਆ, ਇੱਥੋਂ ਕੱਢੇ ਆ, ਫੇਰ ਲਿਆਂਦੇ ਆ, ਫੇਰ ਇੱਥੇ ਲਿਆ ਕੇ ਅੱਧੇ ਪਸ਼ੂ ਬਿਮਾਰ ਹੋ ਗਏ ਆ। ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੁਝ ਇਲਾਕਾ ਨਿਵਾਸੀਆਂ ਮੇਰੀ ਮਦਦ ਕਰਕੇ ਗਾਵਾਂ ਗੂਵਾਂ ਰਾਤ ਬਾਹਰ ਕਢਾਈਆਂ ਵਾ ਉਹਨਾਂ। ਚਲੋ, ਇਲਾਕਾ ਨਿਵਾਸੀਆਂ ਦਾ ਧੰਨਵਾਦ ਆ। ਤੁਸੀਂ ਵੀਰ ਆਏ ਜੇ, ਸਾਈਲੇਜ ਦੇ ਕੇ, ਤੁਹਾਡਾ ਵੀ ਧੰਨਵਾਦ ਆ। ਬਾਕੀ ਜਿੰਨਾ ਨੁਕਸਾਨ ਹੋ ਗਿਆ ਇਹਦਾ ਆਪਾਂ ਤੇ ਕੁਝ ਕਰ ਨਹੀਂ ਸਕਦੇ, ਜ਼ਮੀਨ ਵੀ ਠੇਕੇ ਤੇ ਆ।
ਤੁਸੀਂ ਕੀ ਮੰਗ
ਇਹ ਵੀਰ ਆ, ਤੁਸੀਂ ਹਾਲਾਤ ਦੇਖ ਸਕਦੇ ਹੋ, ਜ਼ਬਾਨੀ ਬਿਆਨ ਨਹੀਂ ਹੁੰਦਾ ਵੀ ਜਿਹੜੀ 26 ਏਕੜ ਜ਼ਮੀਨ ਉਹ ਠੇਕੇ ਤੇ ਲਈ ਹੋਈ ਆ, ਠੇਕੇ ਤੇ ਲੈ ਕੇ ਆਪਦੇ ਘਰ ਦਾ, ਪਰਿਵਾਰ ਦਾ ਗੁਜ਼ਾਰਾ ਕਰਦਾ ਤੇ 100 ਸਰਕਲ ਹੁੰਦੇ ਨੇ। ਕਿਹੋ ਜਿਹੀ ਕੁਦਰਤੀ ਕਰੋਪੀ ਆਈ ਆ। ਆਹ ਦੇਖੋ ਪੱਕੀ ਹੋਈ ਫਸਲ ਬਿਲਕੁਲ, ਆਹ ਦੇਖੋ ਪੱਕੀ ਹੋਈ ਫਸਲ ਬਿਲਕੁਲ, ਪੱਕੀ ਫਸਲ ਤੇ ਪਾਣੀ ਫਿਰ ਗਿਆ। ਸਾਰੀ ਦੀ ਵੀ ਸਾਰੀ ਫਸਲ ਆ 26 ਕਿੱਲੇ, ਉਹ ਪਾਣੀ 'ਚ ਮਿਲ ਗਈ ਇੱਕ ਤਰ੍ਹਾਂ ਦੀ। ਤੇ ਅਸੀਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਅਨਾਇਤਪੁਰਾ ਪਿੰਡ ਆ, ਅਜਨਾਲੇ ਹਲਕੇ ਦਾ ਪਿੰਡ ਆ ਇਹ ਅੰਮ੍ਰਿਤਸਰ ਜ਼ਿਲ੍ਹਾ ਵਿੱਚ, ਤੇ ਇੱਥੇ ਅਜਿਹੇ ਵੀਰਾਂ ਦੀ ਜ਼ਰੂਰ ਆ ਕੇ ਮਦਦ ਕਰੋ। ਤੇ ਇੱਥੇ ਹਜੇ ਤੱਕ ਕੋਈ ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਤੇ ਇਹਨਾਂ ਕੋਲੇ ਜ਼ਰੂਰ ਪਹੁੰਚ ਕਰੋ ਤਾਂ ਕਿ ਅਜਿਹੇ ਵੀਰਾਂ ਦੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਸਕਣ। ਤੇ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਜਿਹੜਾ ਇੱਥੇ ਕੁਦਰਤੀ ਕਰੋਪੀ ਆਈ ਹੈ ਕਿ ਜਲਦੀ ਤੋਂ ਜਲਦੀ ਇੱਥੋਂ ਕੁਦਰਤੀ ਕਰੋਪੀ ਨੂੰ ਪ੍ਰਮਾਤਮਾ ਦੂਰ ਕਰੇ ਤੇ ਇਹ ਵੀਰਾਂ ਨੂੰ ਦੁਬਾਰੇ ਜਿਹੜਾ ਇਹਨਾਂ ਪਾਣੀ ਇੱਥੋਂ ਨਿਕਲ ਕੇ ਇਹਦਾ ਜਿਹੜਾ ਜੀਵਨ ਆ ਦੁਬਾਰੇ ਜਲ ਜੀਵਨ ਸਹੀ ਹੋ ਸਕੇ। ਤੇ ਬਾਕੀ ਇਹ ਇੱਥੇ ਪਿੰਡ ਦੀ ਸੰਗਤ ਖੜੀ ਆ, ਨਾਲ ਪਿੰਡਾਂ ਦੇ ਲੋਕ ਆਏ ਨੇ, ਇਹ ਵੀ ਬਹੁਤ ਸਹਿਯੋਗ ਕਰ ਰਹੇ ਨੇ, ਪਰ ਫਿਰ ਵੀ ਇੱਥੇ ਸਹਿਯੋਗ ਕਰਨ ਦੀ ਲੋੜ ਆ। ਘਰ ਦੇ ਹਾਲਾਤ ਦੇਖ ਲਓ, ਘਰ ਦੇ ਵਿੱਚ ਪਾਣੀ ਵੜਿਆ ਪਿਆ। ਬਾਈ ਦਾ 60-70 ਡੰਗਰਾਂ ਦਾ ਆਪਣੇ ਸ਼ੈੱਡ ਸੀ, ਉਹ ਵੀ ਤਬਾਹ ਹੋ ਗਿਆ ਬਿਲਕੁਲ। ਜ਼ਮੀਨ ਦੀ ਜਿਹੜੀ ਖੇਤੀ ਠੇਕੇ ਤੇ ਲੈਂਦਾ ਸੀ, ਉਹ ਵੀ ਤਬਾਹ ਹੋ ਗਈ, ਕੁਝ ਨਹੀਂ ਬਚਿਆ ਹੈਗਾ। ਇਹ ਵੀ ਅਜਿਹੇ ਕਿਸਾਨ ਵੀਰ ਦੇ ਪੱਲੇ ਕੁਝ ਨਹੀਂ ਬਚਿਆ। ਤੇ ਅਸੀਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜ਼ਰੂਰ ਇਹਨਾਂ ਦੀ ਮਦਦ ਕਰੋ। ਅਸੀਂ ਆਸਰਾ ਫਾਊਂਡੇਸ਼ਨ ਵੱਲੋਂ ਪ੍ਰਧਾਨ ਪ੍ਰੀਤ ਢੀਂਡਸਾ ਦੀ ਅਗਵਾਈ ਹੇਠ ਸਮੂਹ ਨਗਰ ਪੰਚਾਇਤ ਧਾਂਦਰਾ ਤੇ ਹਲਕਾ ਧੂਰੀ ਵੱਲੋਂ ਇੱਥੇ ਪਹੁੰਚੇ ਹਾਂ। ਅਸੀਂ ਵੀ ਆਪਦੀ ਜਿੰਨੀ ਮਦਦ ਹੋ ਸਕੇ ਕਰੀ ਆ ਤੇ ਹੋਰਾਂ ਸੰਗਤ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਆ, ਤੁਸੀਂ ਵੀ ਵੱਧ ਤੋਂ ਵੱਧ ਇੱਥੇ ਮਦਦ ਕਰੋ ਤਾਂ ਕਿ ਇਹ ਵੀਰਾਂ ਦੀ ਮਦਦ ਹੋ ਸਕੇ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।